ਮਿੱਤੀ 7 ਫਰਵਰੀ ਨੂੰ ਸਾਡੀ ਜਿਹੜੀ ਸਪੈਸ਼ਲ ਨਾਕਾਬੰਦੀ ਰੋਜ਼ਾਨਾ ਅਸੀਂ ਕਰਦੇ ਹਾਂ ਲੱਖ ਲੱਖ ਅਲੱਗ-ਅਲੱਗ ਜਗ੍ਹਾ ਤੇ ਸ਼ਿਫਟਿੰਗ ਨਾਕਾਬੰਦੀ ਕਰਦੇ ਹਾਂ ਉਸੇ ਸੰਬੰਧ ਚ ਮਿੱਤੀ 7 ਫਰਵਰੀ ਨੂੰ ਸਾਡੇ ਥਾਣਾ ਸਿਟੀ ਖਰੜ ਚ ਸਨੀ ਕੁਲਵ ਚੌਂਕੀ ਇੰਚਾਰਜ ਵੱਲੋਂ ਨਿੱਜਰ ਚੋਂ ਖਰੜ ਵਿਖੇ ਨਾਕਾਬੰਦੀ ਕੀਤੀ ਹੋਈ ਸੀ ਤੇ ਉਸੇ ਦੌਰਾਨ ਉਹਨਾਂ ਨੇ ਇੱਕ BMW ਕਾਰ ਰੈੱਡ ਕਲਰ ਦੀ BMW ਕਾਰ ਸੀ ਉਹਨਾਂ ਨੂੰ ਕਾਫੀ ਸ਼ੱਕੀ ਹਾਲਾਤ ਚ ਪਾਈ ਤੇ ਬਲੈਕ ਜਿਹੜੀ ਜਾੜੀਆਂ ਵੀ ਲੱਗੀਆਂ ਹੋਈਆਂ ਸੀ ਗੱਡੀ ਤੇ ਉਹਨਾਂ ਨੇ ਰੋਕ ਕੇ ਚੈਕਿੰਗ ਕੀਤੀ ਜਦੋਂ ਚੈਕਿੰਗ ਕਰਨ ਪ੍ਰੰਤ ਦਵਾਈ ਨਾਲ ਚੈਕਿੰਗ ਕਰਨ ਤੇ ਜਿਹੜੇ ਉੱਤੇ ਦੋ ਜਣੇ ਸਵਾਰ ਸੀ ਇੱਕ ਡਰਾਈਵਰ ਤੇ ਉਹਦੇ ਨਾਲ ਜਿਹੜਾ ਮੁੰਡਾ ਬੈਠਾ ਸੀ ਉਹਨਾਂ ਦੇ ਕੋਲੋਂ ਕਰੀਬ 10 ਗ੍ਰਾਮ ਹੈਰੋਇਨ 10000 ਰੁਪਏ ਡਰਗ ਮਨੀ ਤੇ ਇਲੈਕਟ੍ਰੋਨਿਕ ਕੰਦਾ ਤੇ ਚਾਰ ਮੋਬਾਈਲ ਫੋਨ ਜਿਹੜੇ ਗ੍ਰਾਮਦ ਹੋਏ ਉਸ ਪ੍ਰੰਤ ਮੁਕੱਦਮਾ ਨੰਬਰ 43/26 ਥਾਣਾ ਸਿਟੀ ਖੇਰਕ ਦਰਜ ਕਰਕੇ ਤੇ ਤਫਤੀਸ਼ ਸ਼ੁਰੂ ਕੀਤੀ ਗਈ ਇਹ ਇੱਕ ਚੀਜ਼ ਹੋਰ ਕੀ ਇਸ ਜਿਹੜੀ ਗੱਡੀ ਸੀ ਇਹ ਤੇ ਪੁਲਿਸ ਦਾ ਸਟicker ਵੀ ਲਾਇਆ ਸੀ ਤਾਂ ਉਹ ਅਸੀਂ ਐਪ੍ਰੋਪ੍ਰੀਏਟ ਸੈਕਸ਼ਨ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕੀਤਾ ਤੇ ਮਾਨਯੋਗ ਅਦਾਲਤ ਵਿੱਚ ਦੋਨੋਂ ਗੋਸ਼ੀਆਂ ਨੂੰ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੁਣ ਅਸੀਂ ਇਸ ਦੀ ਜਿਹੜੀ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਟ੍ਰੇਸ ਕਰ ਰਹੇ ਹਾਂ ਬੈਕਵਰਡ ਲਿੰਕੇਜ ਸਾਡੇ ਕੋਲ ਸਪੈਸੀਫਿਕ ਲੀਡਸ ਨੇ ਚੰਡੀਗੜ੍ਹ ਦੀਆਂ ਉਹਨੂੰ ਡਿਵੈਲਪ ਕਰਕੇ ਜਿਹੜੇ ਇਹ ਬੈਕਵਰਡ ਲਿੰਕੇਜ ਜਿੱਥੋਂ ਇਹ ਇਹ ਹੈਰਵਨ ਲੈ ਕੇ ਆਉਂਦੇ ਸੀ ਹੋਰ ਕਿਹਨੂੰ ਕਿਹਨੂੰ ਅੱਗੇ ਫਾਰਵਰਡ ਸਪਲਾਈ ਕਰਦੇ ਸੀ ਉਹ ਸਾਰੀ 체ਨ ਨੂੰ ਡਿਟੈਕਟ ਕਰਕੇ ਉਹਦਾ ਵੀ ਕਰਦਾ ਫਾਰਸ਼ ਕੀਤਾ ਜਾਏਗਾ